ਹਾਂਜੀ ਵਿਦਿਆਰਥੀਓ, ਸੋ ਆਪਾਂ ਸਾਹਿਤ ਦੇ ਅਗਲੇ ਰੂਪ ਬਾਰੇ ਪੜਾਂਗੇ, ਜਿਹਦਾ ਸਿਰਲੇਖ ਹੈ ਨਾਵਲ। ਜਦੋਂ ਆਪਾਂ ਗੱਲ ਕਰਦੇ ਹਾਂ ਨਾ ਗਲਪ ਦੀ, ਗਲਪ ਹਨਾ, ਕਈ ਕੀ ਕਰਦੇ ਆ ਵੀ ਗਲਪ ਨੂੰ ਨਾਵਲ ਕਹਿ ਦਿੰਦੇ ਆ। ਅਸਲ ਦੇ ਵਿੱਚ ਨਾ ਗਲਪ ਇੱਕ ਸਾਹਿਤ ਦਾ ਰੂਪ ਹੈ ਜਿਹਦੇ ਵਿੱਚ ਨਾਵਲ ਤੇ ਕਹਾਣੀ ਦੋਨੇ ਪੜ੍ਹੇ ਜਾਂਦੇ ਆ। ਜਿਵੇਂ ਨਾ ਗਲਪ ਹੈ, ਥੋੜਾ ਜਿਹਾ ਬਸ ਤੁਹਾਨੂੰ ਸਮਝਾ ਦਿੰਦਾ ਵੀ ਗਲਪ ਦੇ ਵਿੱਚ ਪੜ੍ਹਿਆ ਜਾਂਦਾ ਇਹਨਾਂ ਨੂੰ। ਗਲਪ ਦੇ ਅੱਗੇ ਦੋ ਰੂਪ ਹੈ, ਇੱਕ ਨਾਵਲ ਹੋ ਗਿਆ ਤੇ ਇੱਕ ਕਹਾਣੀ, ਜਿਹਨੂੰ ਨਿੱਕੀ ਕਹਾਣੀ ਵੀ ਕਹਿੰਦੇ ਆ। ਦੋਨੇ ਸਾਹਿਤ ਦੇ ਰੂਪ ਅੱਗੇ ਮਤਲਬ ਬਣਦੇ ਆ, ਗਲਪ ਦੇ ਰੂਪ ਆ ਦੋਵੇਂ। ਇਹ ਦੋਨੋਂ ਗਲਪ ਦੀ ਸ਼੍ਰੇਣੀ ਦੇ ਵਿੱਚ ਆਉਂਦੇ ਆ, ਨਾਵਲ ਤੇ ਨਿੱਕੀ ਕਹਾਣੀ ਦੋਨੇ। ਹੁਣ ਆਹ ਦੇਖ ਲਓ, ਪਹਿਲੀ ਗੱਲ ਲਿਖੀ ਹੈ ਨਾ ਵੀ ਨਾਵਲ ਤੇ ਕਹਾਣੀ ਨੂੰ ਗਲਪ ਸਾਹਿਤ ਦੇ ਅੰਤਰਗਤ ਵਿਚਾਰਿਆ ਜਾਂਦਾ। ਹੁਣ ਜੇ ਪ੍ਰਸ਼ਨ ਆ ਜਾਏ ਵੀ ਨਾਵਲ ਨੂੰ ਕਿਹੜੀ ਸਾਹਿਤ ਵਿਧਾ ਦੇ ਅੰਤਰਗਤ ਵਿਚਾਰਿਆ ਜਾਂਦਾ, ਤਾਂ ਇਹ ਗਲਪ ਦੇ ਅੰਤਰਗਤ ਇਹਨੂੰ ਆਉਂਦਾ। ਨਾਵਲ ਤੇ ਕਹਾਣੀ ਦੋਨੇ, ਦੋਨਾਂ ਨੂੰ ਮਤਲਬ ਕਿਹਾ ਜਾਂਦਾ ਗਲਪ। ਅਜਿਹੀ ਰਚਨਾ ਜਿਹਦੇ ਵਿੱਚ ਜੀਵਨ ਦੀ ਕਹਾਣੀ ਨੂੰ ਸਮਕਾਲੀ ਸਮਾਜ ਦੇ ਸੰਦਰਭ ਵਿੱਚ ਨਵੀਨ ਢੰਗ ਨਾਲ ਪੇਸ਼ ਕੀਤਾ ਜਾਵੇ। ਨਾਵਲ ਹੁੰਦਾ ਕੀ ਹੈ? ਇੱਕ ਅਜਿਹੀ ਰਚਨਾ ਹੈ ਜਿਹਦੇ ਵਿੱਚ ਜੀਵਨ ਨੂੰ, ਕੀ ਲਿਖਿਆ ਅੱਗੇ ਦੇਖੋ, ਜੀਵਨ ਦੀ ਕਹਾਣੀ ਨੂੰ ਸਮਕਾਲੀ ਸਮਾਜ ਦੇ ਸੰਦਰਭ ਵਿੱਚ। ਕਿਹੜੇ ਸਮਾਜ ਦੇ ਸੰਦਰਭ ਵਿੱਚ? ਸਮਕਾਲੀ ਸਮਾਜ ਦੇ ਸੰਦਰਭ ਵਿੱਚ। ਬਸ ਸਿਰਫ ਕੰਮ ਦੀਆਂ ਗੱਲਾਂ ਸਿੱਧੀਆਂ ਸਿੱਧੀਆਂ ਯਾਦ ਰੱਖਿਓ ਤੁਸੀਂ, ਠੀਕ ਹੈ? ਆ ਦੇਖੋ, ਸਮਕਾਲੀ ਸਮਾਜ ਦੇ ਸੰਦਰਭ ਵਿੱਚ ਵੀ ਇਹ ਨਾਵਲ ਦੇ ਵਿੱਚ ਜਿਹੜੀ ਕਹਾਣੀ ਹੁੰਦੀ ਆ ਉਹਨੂੰ ਕਿਹੜੇ ਸਮਾਜ ਦੇ ਸੰਦਰਭ ਵਿੱਚ? ਸਮਕਾਲੀ, ਸਮਕਾਲੀਨ ਜਿਹਨੂੰ ਹਿੰਦੀ ਚ ਆਪਾਂ ਕਹਿ ਦਿੰਦੇ ਹਾਂ। ਨਵੀਨ ਢੰਗ ਨਾਲ ਬਿਆਨ ਕੀਤਾ ਜਾਂਦਾ। ਕਿਹੜੇ ਢੰਗ ਨਾਲ? ਨਵੀਨ ਢੰਗ ਨਾਲ। ਕਿਹੜੇ ਸਮਾਜ ਦੇ ਸੰਦਰਭ ਵਿੱਚ? ਸਮਕਾਲੀ ਸਮਾਜ ਦੇ ਸੰਦਰਭ ਵਿੱਚ। ਆਹੀ ਤਾਂ ਗੱਲਾਂ ਹੁੰਦੀਆਂ, ਬਸ ਆਹ ਕੀਵਰਡ ਫੜਨੇ ਹੁੰਦੇ। ਮੈਂ ਕਹਿੰਦਾ ਹੁੰਦਾ ਵਾਰੀ-ਵਾਰੀ ਗੱਲ ਪੜ੍ਹਦੇ ਰਿਹਾ ਕਰੋ। ਵਾਰੀ-ਵਾਰੀ ਗੱਲ ਪੜ੍ਹਨ ਦਾ ਫਾਇਦਾ ਪਤਾ ਕੀ ਹੈ? ਆਹ ਜਿਹੜੇ ਆ ਨਾ ਇਹ ਚੀਜ਼ਾਂ ਆਪਣੇ ਦਿਮਾਗ ਦੇ ਵਿੱਚ ਬਹਿ ਜਾਂਦੀਆਂ, ਫਿਰ ਪ੍ਰਸ਼ਨ ਗਲਤ ਹੋਣ ਦੇ ਚਾਂਸ ਘੱਟ ਜਾਂਦੇ ਆ। ਹੁਣ ਆਹ ਦੇਖ ਲਓ, ਵੈਸਾ ਜੋ ਸ਼ਬਦਾਵਲੀ ਹੈ, ਸ਼ਬਦਾਂ ਦੀ ਖੇਡ ਹੈ ਇਹ ਵੀ ਨਾਵਲ ਦੇ ਵਿੱਚ ਜੀਵਨ ਦੀ ਕਹਾਣੀ ਨੂੰ ਸਮਕਾਲੀ ਸਮਾਜ ਦੇ ਸੰਦਰਭ ਵਿੱਚ ਪੇਸ਼ ਕੀਤਾ ਜਾਂਦਾ ਹੈ। ਕਿਹੜੇ ਢੰਗ ਨਾਲ? ਨਵੀਨ ਢੰਗ ਨਾਲ ਪੇਸ਼ ਕੀਤਾ ਜਾਂਦਾ ਹੈ। ਨਾਵਲ ਹੈ ਜਿਹੜਾ ਉਹ ਇਤਾਲਵੀ ਦੇ ਸ਼ਬਦ ਨੋਵੇਲਾ ਤੋਂ ਬਣਿਆ ਹੈ। ਧਿਆਨ ਰੱਖਿਓ ਕਿਤੇ ਐਵੇਂ ਆ ਜੇ ਵੀ ਨਾਵਲ ਹੈ ਜਿਹੜਾ ਇਹ ਕਿਹੜੇ ਸ਼ਬਦ ਤੋਂ ਬਣਿਆ ਹੈ, ਕਿਹੜੀ ਭਾਸ਼ਾ ਦੇ ਸ਼ਬਦ ਤੋਂ ਬਣਿਆ ਹੈ, ਤਾਂ ਫਿਰ ਉੱਥੇ ਇਟਾਲਵੀ ਵੀ ਹੋਊਗਾ ਆਪਸ਼ਨ ਦੇ ਵਿੱਚ, ਆਪਸ਼ਨ 'ਚ ਅੰਗਰੇਜ਼ੀ ਵੀ ਹੋਊਗਾ, ਫਰੈਂਚ ਵੀ ਹੋਊਗਾ, ਹਨਾ, ਆਪਸ਼ਨ ਇਸ ਤਰ੍ਹਾਂ ਦੇ ਹੋਣਗੇ, ਹਨਾ। ਫਿਰ ਇਹ ਧਿਆਨ ਰੱਖਣਾ ਵੀ ਤੁਸੀਂ ਇਹ ਨੋਵੇਲਾ ਸ਼ਬਦ ਹੈ ਨਾ ਜਿਹੜਾ ਇਹ ਇਟਾਲੀਅਨ ਭਾਸ਼ਾ ਦਾ ਹੈ, ਇਟਾਲਵੀ ਦਾ ਹੈ। ਤੇ ਨੋਵੇਲਾ ਦਾ ਸ਼ਾਬਦਿਕ ਅਰਥ ਕੀ ਹੈ ਇਹ ਵੀ ਯਾਦ ਰੱਖਿਓ। ਨੋਵੇਲਾ ਦਾ ਸ਼ਾਬਦਿਕ ਅਰਥ ਹੁੰਦਾ ਹੈ ਸੋਚੀ ਜਾਂ ਕੋਈ ਤਾਜ਼ੀ ਘਟਨਾ ਦਾ ਬਿਆਨ ਕਰਨਾ, ਜਿਹੜੀ ਕੋਈ ਸੋਚੀ ਹੋਈ ਹੈ ਜਾਂ ਕੋਈ ਜਿਹੜੀ ਹਾਲ ਹੀ ਦੇ ਵਿੱਚ ਹੋਈ ਹੈ ਘਟਨਾ ਤਾਜ਼ੀ, ਘਟਨਾ, ਉਹਦੇ ਤੋਂ ਪੈਦਾ ਹੋਇਆ। ਇਹਨੂੰ ਅੰਗਰੇਜ਼ੀ ਦੇ ਵਿੱਚ ਨੋਵਲ ਕਹਿੰਦੇ ਆ, ਪੰਜਾਬੀ ਵਿੱਚ ਨਾਵਲ, ਹਿੰਦੀ ਵਿੱਚ ਉਪਨਿਆਸ ਕਹਿੰਦੇ ਆ, ਪਤਾ ਹੀ ਹੈ ਤੁਹਾਨੂੰ। ਆਹ ਗੱਲਾਂ ਬਹੁਤ ਹੀ ਇੰਪੋਰਟੈਂਟ ਆ, ਯਾਦ ਰੱਖਣੀਆਂ ਤੁਸੀਂ। ਨਾਵਲ ਨੂੰ ਆਧੁਨਿਕ ਯੁੱਗ ਦਾ ਮਹਾਕਾਵ ਕਿਹਾ ਜਾਂਦਾ ਹੈ। ਆਹ ਬਹੁਤ ਇੰਪੋਰਟੈਂਟ ਗੱਲ ਯਾਦ ਰੱਖਣੀ ਹੈ ਤੁਸੀਂ। ਆਧੁਨਿਕ ਯੁੱਗ ਦਾ ਮਹਾਕਾਵ ਕਿਹਨੂੰ ਕਿਹਾ ਜਾਂਦਾ ਹੈ? ਨਾਵਲ ਨੂੰ। ਨਾਵਲ ਨੂੰ ਕੀ ਕਿਹਾ ਜਾਂਦਾ ਹੈ? ਆਧੁਨਿਕ ਯੁੱਗ ਦਾ ਮਹਾਕਾਵ। ਦੋਨੇ ਪਾਸੇ ਪ੍ਰਸ਼ਨ ਬਣਾ ਕੇ ਲੈ। ਹੁਣ ਪਰਿਭਾਸ਼ਾਵਾਂ ਨੇ ਇਹਦੀਆਂ ਸਾਰੀਆਂ ਯਾਦ ਰੱਖਿਓ ਤੁਸੀਂ, ਬਹੁਤ ਕੰਮ ਦੀਆਂ ਪਰਿਭਾਸ਼ਾਵਾਂ। ਬਸ ਇਹ ਤੋਂ ਬਾਹਰ ਨਹੀਂ ਆਊਗੀ ਪਰਿਭਾਸ਼ਾ। ਜਿਹੜੀ ਆਊਗੀ ਨਾ ਨਾਵਲ ਦੇ ਨਾਲ ਸੰਬੰਧਿਤ ਜਿਹੜੀ ਪਰਿਭਾਸ਼ਾ ਆਊਗੀ ਨਾ, ਇਸ ਤੋਂ ਬਾਹਰ ਨਹੀਂ ਆਊਗੀ। ਲਓ ਦੇਖਦੇ ਹਾਂ ਫਿਰ ਆਪਾਂ ਇਹਦੀ ਪਰਿਭਾਸ਼ਾ ਦੇਖਦੇ ਹਾਂ। ਨਾਵਲ ਜੀਵਨ ਦਾ ਮਹਾਕਾਵ ਹੈ। ਇਹਨੇ ਇਹ ਕਿਹਨੇ ਕਿਹਾ ਇਹਨੂੰ? ਰੈਲਫ ਫੌਕਸ ਨੇ ਕਹੀ ਹੈ ਇਹ ਗੱਲ। ਇਹ ਕਿਹਨੇ ਕਿਹਾ ਹੈ? ਇਹ ਪਰਿਭਾਸ਼ਾ ਕਿਹਨੇ ਦਿੱਤੀ ਹੈ? ਰੈਲਫ ਫੌਕਸ ਨੇ। ਰੈਲਫ ਫੌਕਸ ਨੇ ਫੋਕਸ ਕੀਤਾ ਹੈ। ਕੀ ਫੋਕਸ ਕੀਤਾ? ਕਹਿੰਦਾ ਜੀ ਨਾਵਲ ਜੀਵਨ ਦਾ ਮਹਾਕਾਵ ਹੈ। ਅੱਗੇ ਦੇਖੋ, ਸਮਕਾਲੀ ਜੀਵਨ ਦਾ ਗੱਦ ਵਿੱਚ ਰਚਿਆ ਅਧਿਐਨ ਹੈ। ਇਹ ਕਿਹਨੇ ਆਖਿਆ? ਰਿਚਰਡ ਬਰਨਰ ਨੇ ਆਖਿਆ। ਹੁਣ ਅੱਗੇ ਦੇਖੋ, ਅਜਿਹਾ ਨਸ਼ਾ ਜੋ ਉਸ ਸਮੇਂ ਸੇਵਨ ਕੀਤਾ ਜਾਂਦਾ ਹੈ ਜਦੋਂ ਦਿਮਾਗ ਖਾਲੀ ਹੋਵੇ ਤੇ ਮਨੁੱਖ ਕੋਲ ਵੇਲ ਹੋਵੇ। ਵੇਲ, Wells, ਵੇਲ, Wells, H G Wells. H G Wells ਨੇ ਕਹਾਣੀ ਦੀ ਵੀ ਪਰਿਭਾਸ਼ਾ ਦਿੱਤੀ ਹੈ, ਅੱਗੇ ਉਹ ਵੀ ਯਾਦ ਰੱਖਿਓ। ਜੀਵਨ ਦੀ ਪ੍ਰਤੀਕਿਰਿਆ ਕਿਹਨੇ ਕਿਹਾ ਹੈ ਨਾਵਲ ਨੂੰ? ਮੋਹਨ ਲਾਲ ਪੰਤ ਨੇ। ਮਨੁੱਖ ਦੇ ਯਥਾਰਥਕ ਜੀਵਨ ਦੀ ਕਾਲਪਨਿਕ ਕਥਾ, ਇਹ ਡਾਕਟਰ ਸ਼ਾਮ ਸੁੰਦਰ ਨੇ ਕਿਹਾ। ਪ੍ਰੋਫੈਸਰ ਗੁਰਦਿਆਲ ਸਿੰਘ ਪੰਜਾਬੀ ਦਾ ਪ੍ਰਸਿੱਧ ਨਾਵਲਕਾਰ ਹੈ, ਉਹਦੀ ਪਰਿਭਾਸ਼ਾ ਤੁਸੀਂ ਬੜੀ ਜ਼ਰੂਰੀ ਯਾਦ ਰੱਖਣੀ ਹੈ। ਜਿਹੜੇ ਆਹ ਅੰਗਰੇਜ਼ ਹੋਏ ਆ, ਇਹਨਾਂ ਦੀ ਪਰਿਭਾਸ਼ਾ ਹੋ ਗਈ ਇੱਕ ਤਾਂ, ਤੇ ਇੱਕ ਆ ਪੰਜਾਬੀ ਆ ਜਿਹੜੇ ਹੋਏ, ਜਿਹੜੇ ਪੰਜਾਬੀ ਦੇ ਜਿਨ੍ਹਾਂ ਨੇ ਪਰਿਭਾਸ਼ਾ ਦਿੱਤੀ ਹੈ, ਜਿਵੇਂ ਗੁਰਦਿਆਲ ਸਿੰਘ ਤੇ ਜਸਵਿੰਦਰ ਸਿੰਘ, ਦੋਨਾਂ ਦੀ ਪਰਿਭਾਸ਼ਾ ਯਾਦ ਰੱਖਣੀ। ਪ੍ਰੋਫੈਸਰ ਗੁਰਦਿਆਲ ਸਿੰਘ ਕੀ ਕਹਿੰਦਾ? ਕਹਿੰਦਾ ਟੁੱਟਦੇ ਭੱਜਦੇ ਮਾਨਵੀ ਰਿਸ਼ਤਿਆਂ ਦੀ ਲੰਬੀ ਤੇ ਕਲਪਨਾਮਈ ਕਹਾਣੀ ਹੈ। ਮਤਲਬ ਗੁਰਦਿਆਲ ਸਿੰਘ ਨੇ ਨਾਵਲ ਦੀ ਕਹਾਣੀ ਨੂੰ ਲੰਬੀ ਦੱਸਿਆ ਤੇ ਕਲਪਨਾਮਈ ਦੱਸਿਆ, ਠੀਕ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਡਾਕਟਰ ਜਸਵਿੰਦਰ ਸਿੰਘ ਦੀ। ਡਾਕਟਰ ਜਸਵਿੰਦਰ ਸਿੰਘ ਕਹਿੰਦਾ ਵੀ ਕਹਾਣੀ ਤੇ ਨਾਵਲ ਇੱਕੋ ਮਾਂ-ਬਾਪ ਦੇ ਜਾਏ ਹੈ। ਕਹਾਣੀ ਤੇ ਨਾਵਲ ਗਲਪ ਦੀ ਗਲਪ ਦਾ ਰੂਪ ਹੈ, ਪਰ ਨਾਵਲ ਦਾ ਵਿਕਾਸ ਉਸ ਦੀ ਲੰਬੀ ਤੇ ਸਪਸ਼ਟ ਕਹਾਣੀ ਕਰਕੇ ਜ਼ਿਆਦਾ ਹੋਇਆ। ਇਹ ਡਾਕਟਰ ਜਸਵਿੰਦਰ ਸਿੰਘ ਕਹਿੰਦਾ ਗੱਲ, ਠੀਕ ਹੈ। ਜਿਹੜੀ ਕਹਾਣੀ ਹੁੰਦੀ ਹੈ ਉਹਦੇ ਵਿੱਚ ਜਿਹੜੀ ਸਟੋਰੀ ਹੁੰਦੀ ਹੈ ਉਹ ਸੰਖੇਪ ਹੁੰਦੀ ਹੈ। ਨਾਵਲ ਦੀ ਕਹਾਣੀ ਹੈ ਜਿਹੜੀ, ਨਾਵਲ ਪੂਰੇ ਜੀਵਨ ਨੂੰ ਲੈ ਕੇ ਲਿਖਿਆ ਜਾ ਸਕਦਾ ਹੈ, ਪਰ ਕਹਾਣੀ ਹੈ ਜਿਹੜੀ ਇਹ ਜੀਵਨ ਦੇ ਇੱਕ ਹਿੱਸੇ ਨੂੰ ਕਿਸੇ ਇੱਕ ਘਟਨਾ ਤੇ ਲਿਖੀ ਜਾ ਸਕਦੀ ਹੈ। ਨਾਵਲ ਤੇ ਕਹਾਣੀ 'ਚ ਥੋੜਾ ਫਰਕ ਦੱਸਿਆ ਤੁਹਾਨੂੰ ਮੈਂ। ਹੋਰ ਦੇਖੋ ਕੀ ਹੈ, ਨਾਵਲੀ ਰਚਨਾ ਵਿੱਚ ਆਪਸੀ ਵਿਰੋਧਾਭਾਸ ਹੁੰਦਾ ਹੈ। ਨਾਵਲ ਦੀ ਰਚਨਾ ਵਿੱਚ ਦੇਖੋ, ਨਾਵਲ ਨਾ ਤਾਂ ਨਿਰਾ ਯਥਾਰਥਕ ਹੁੰਦਾ, ਨਾ ਨਿਰਾ ਕਾਲਪਨਿਕ ਹੁੰਦਾ, ਨਾ ਤਾਂ ਨਿਰਾ ਸਚਾਈ ਤੇ ਆਧਾਰਿਤ ਹੁੰਦਾ ਤੇ ਨਾ ਨਿਰੀਆਂ ਕੋਰੀਆਂ ਗੱਲਾਂ ਹੁੰਦੀਆਂ, ਝੂਠੀਆਂ ਗੱਲਾਂ ਐਵੇਂ ਨਹੀਂ ਹੁੰਦੀਆਂ। ਦੋਨਾਂ ਦਾ ਸੁਮੇਲ ਹੈ। ਇਸ ਕਰਕੇ ਨਾਵਲੀ ਰਚਨਾ ਦਾ ਆਪਸੀ ਵਿਰੋਧਾਭਾਸ ਕਿਹਾ ਜਾਂਦਾ ਇਹਨੂੰ। ਵਿਰੋਧਾਭਾਸ ਵਾਲੀ ਗੱਲ ਹੋ ਗਈ ਨਾ, ਇੱਕ ਦੂਜੇ ਦਾ ਵਿਰੋਧ ਹੋ ਗਿਆ ਵੀ ਯਥਾਰਥ ਤੇ ਕਲਪਨਾ ਦੋਵੇਂ ਇੱਕ ਦੂਜੇ ਦਾ ਵਿਰੋਧ ਹੈ। ਸੱਚਾਈ ਤੇ ਕਲਪਨਾ ਦੋਨੇ ਸ਼ਬਦ ਇੱਕ ਦੂਜੇ ਦੇ ਵਿਰੋਧੀ ਸ਼ਬਦ ਹੈ, ਤੇ ਹੋ ਗਿਆ ਨਾ ਵਿਰੋਧਾਭਾਸ ਵੀ ਨਾਵਲ ਦੇ ਵਿੱਚ ਕਲਪਨਾ ਵੀ ਹੁੰਦੀ ਹੈ, ਯਥਾਰਥ ਵੀ ਹੁੰਦਾ ਹੈ।
ਵੀ ਜੀਵਨ ਦੇ ਯਥਾਰਥ ਨੂੰ ਕਾਲਪਨਿਕ ਢੰਗ ਨਾਲ ਪੇਸ਼ ਕੀਤਾ ਜਾਂਦਾ ਹੈ। ਜੀਵਨ ਦੀ ਸੱਚਾਈ ਹੁੰਦੀ ਹੈ। ਨਾਵਲ ਨੂੰ ਜੇ ਤੁਸੀਂ ਪੜ੍ਹੋ ਨਾ ਕਿਤੇ, ਤੇ ਤੁਹਾਨੂੰ ਐ ਲੱਗੂ ਵੀ ਯਾਰ ਆਹ ਘਟਨਾ ਮੈਨੂੰ ਲੱਗਦਾ ਵੀ ਕਿਸੇ ਨਾਲ ਹੋਈ ਹੋਊਗੀ ਦੁਨੀਆ ਤੇ, ਸੱਚੀ ਹੋਈ ਹੋ ਸਕਦੀ ਹੈ। ਉਹ ਲੱਗਦਾ ਰਹਿੰਦਾ, ਐਵੇਂ ਲੱਗਦਾ ਵੀ ਆਪਣੇ ਆਲੇ ਦੁਆਲੇ ਕਿਸੇ ਨਾਲ ਬੀਤੀ ਜਾਂਦੀ ਹੈ ਇਹ ਗੱਲ। ਇਸ ਵਿੱਚ ਯਥਾਰਥ ਨਾ ਹੁੰਦਿਆਂ ਹੋਏ ਵੀ ਘਟਨਾ ਯਥਾਰਥਕ ਲੱਗਦੀ ਹੈ। ਇਸ ਵਿੱਚ ਜੀਵਨ ਦੀ ਵਾਸਤਵਿਕਤਾ ਨੂੰ ਪੇਸ਼ ਕੀਤਾ ਜਾਂਦਾ ਹੈ। ਵਾਸਤਵਿਕਤਾ ਹੁੰਦੀ ਹੈ ਜੀਵਨ ਦੀ ਇਹਦੇ ਵਿੱਚ ਪੇਸ਼ ਕੀਤੀ ਹੁੰਦੀ, ਭਾਵੇਂ ਠੀਕ ਹੈ ਘਟਨਾ ਕਿਤੇ ਨਾ ਬੀਤੀ ਹੋਊਗੀ, ਯਥਾਰਥਕ ਲੱਗਦੀ ਹੈ, ਯਥਾਰਥ ਨਾ ਹੁੰਦਿਆਂ ਹੋਇਆਂ ਵੀ। ਕਹਿਣ ਦਾ ਮਤਲਬ ਵੀ ਹੋ ਸਕਦਾ ਕਿਸੇ ਨਾਲ ਨਾ ਹੋਈ ਹੋਵੇ, ਵੀ ਉਹ ਗੱਲ ਕਿਸ ਲੇਖਕ ਦੀ ਕਲਪਨਾ ਹੋਵੇ, ਪਰ ਜਦੋਂ ਆਪਾਂ ਉਹਨੂੰ ਪੜ੍ਹੀਏ ਫਿਰ ਐ ਲੱਗੇ ਵੀ ਹਾਏ ਆਹ ਘਟਨਾ ਆਹ ਘਟਨਾ ਤਾਂ ਕਿਸੇ ਨਾਲ ਪੱਕੀ ਪੱਕੀ ਹੋਈ ਹੋਊਗੀ। ਪਵਿੱਤਰ ਪਾਪੀ ਨਾਵਲ ਨਹੀਂ ਜਿਵੇਂ ਉਹ ਕਿਰਦਾਰ ਆ ਉਹਦੇ ਵਿੱਚ, ਐਵੇਂ ਤੁਸੀਂ ਪੜ੍ਹ ਲਿਓ, ਹੋ ਸਕਦਾ ਉਹ ਗੱਲ ਕਦੇ ਕਿਸੇ ਨਾਲ ਨਾ ਬੀਤੀ ਹੋਵੇ, ਪਰ ਤੁਸੀਂ ਉਦੋਂ ਹੀ ਕਹੋਗੇ ਵੀ ਹਾਏ ਆਹ ਤਾਂ ਗੱਲ ਸੱਚੀ ਹੋ ਸਕਦੀ ਹੈ, ਆਹ ਤਾਂ ਗੱਲ ਬਿਲਕੁਲ ਸ਼ੋਰ ਹੋ ਗਈ, ਐਵੇਂ ਤਾਂ ਹੋ ਜਾਂਦੀ ਹੈ ਕਿਸੇ ਨਾਲ, ਹਨਾ। ਅੱਗੇ ਦੇਖੋ ਨਾਵਲ ਦੇ ਤੱਤ ਕਿਹੜੇ ਕਿਹੜੇ ਆ। ਇੱਕ ਤਾਂ ਹੁੰਦਾ ਪਲਾਟ ਜਾਂ ਗੋਂਦ। ਇਹਨੂੰ ਇਹ ਪਲਾਟ ਕੀ ਹੁੰਦਾ? ਨਾਵਲ ਦੀ ਥੀਮ, ਮੂਲ ਵਿਸ਼ਾ ਜਾਂ ਆਧਾਰ ਬਿੰਦੂ ਦੇ ਸੰਗਠਨ ਦਾ ਨਾਮ ਹੁੰਦਾ ਹੈ। ਗੱਲਾਂ ਯਾਦ ਰੱਖਣ ਵਾਲੀਆਂ ਆਪਣੀ ਬੁੱਕ ਆ ਨਾ ਜਿਹੜੀ ਆ ਬੁੱਕ ਹੈ ਮੇਰੀ ਆਹ ਜਿਹੜੀ ਥਰਡ ਗ੍ਰੇਡ ਵਾਲੀ ਹੈ, ਸਾਰੀਆਂ ਗੱਲਾਂ ਇੰਪੋਰਟੈਂਟ ਆ, ਇੱਕ ਵੀ ਗੱਲ ਫਾਲਤੂ ਨਹੀਂ ਲਿਖੀ। ਕਿਤਾਬ ਵਾਲੀਆਂ ਸਾਰੀਆਂ ਗੱਲਾਂ ਬਾਹਰ ਕੱਢ ਮਾਰੀਆਂ ਮੈਂ, ਬਸ ਆ ਵਿੱਚੋਂ ਕੰਮ ਦੀਆਂ ਗੱਲਾਂ ਚੱਕ ਲਈਆਂ। ਅੱਗੇ ਦੇਖੋ ਪਲਾਟ ਜਾਂ ਗੋਂਦ ਕਿਹਨੂੰ ਕਹਿੰਦੇ ਆ? ਪਲਾਟ ਹੁੰਦਾ ਨਾਵਲ ਦੀ ਥੀਮ, ਥੀਮ ਕਿਹਾ ਜਾਂਦਾ ਮੂਲ ਵਿਸ਼ੇ ਨੂੰ ਜਾਂ ਆਧਾਰ ਬਿੰਦੂ ਨੂੰ ਦੇ ਸੰਗਠਨ ਦਾ ਨਾਮ ਹੈ। ਇਹ ਨਾਵਲੀ ਰਚਨਾ ਦੀ ਪ੍ਰਮੁੱਖ ਵਸਤੂ ਹੁੰਦਾ। ਆ ਪ੍ਰਸ਼ਨ ਹੀ ਪ੍ਰਸ਼ਨ ਆ ਸਾਰੇ। ਨਾਵਲੀ ਕਹਾਣੀ ਨੂੰ ਤਰਤੀਬ, ਮਤਲਬ ਕ੍ਰਮ ਜਾਂ ਲੜੀ ਵਿੱਚ ਬੰਨ੍ਹ ਕੇ ਪਲਾਟ ਰਾਹੀਂ ਪੇਸ਼ ਕੀਤਾ ਜਾਂਦਾ ਹੈ। ਅਗਰ ਪ੍ਰਸ਼ਨ ਬਣ ਜੇ ਵੀ ਨਾਵਲ ਦੀ ਕਹਾਣੀ ਨੂੰ ਤਰਤੀਬ ਵਿੱਚ ਪੇਸ਼ ਕੀਤਾ ਜਾਂਦਾ ਕਿਹਦੇ ਦੁਆਰਾ, ਕਿਹੜੇ ਤੱਤ ਵਿੱਚ ਪੇਸ਼ ਕੀਤਾ ਜਾਂਦਾ, ਪਲਾਟ ਜਾਂ ਗੋਂਦ। ਹਡਸਨ ਨੇ ਪਲਾਟ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ। ਉਹ ਕਹਿੰਦਾ ਵੀ ਪਲਾਟ ਨਾਵਲ ਦਾ ਦੋ ਪ੍ਰਕਾਰ ਦਾ ਹੁੰਦਾ। ਪਲਾਟ ਗੋਂਦ ਜਿਹਨੂੰ ਕਹਿ ਦਿੰਦੇ ਆਪਾਂ। ਕੀ ਕਹਿੰਦਾ ਅੱਗੇ? ਹਾਂ ਹਾਂ ਠੀਕ ਹੈ। ਕੀ ਕਹਿੰਦਾ ਇਹਦੇ ਵਿੱਚ? ਹਡਸਨ ਆ ਜਿਹੜਾ, ਉਹ ਇਹਨੂੰ ਦੋ ਹਿੱਸਿਆਂ ਦੇ ਵਿੱਚ ਵੰਡਦਾ। ਉਹ ਕਹਿੰਦਾ ਵੀ ਇੱਕ ਤਾਂ ਮੂਲ ਕਥਾ ਨਾਲ ਸੰਬੰਧਿਤ ਹੁੰਦਾ, ਇੱਕ ਹੁੰਦਾ ਸਹਾਇਕ ਕਥਾ ਨਾਲ ਸੰਬੰਧਿਤ। ਨਾਵਲ ਦਾ ਜਿਹੜਾ ਪਲਾਟ ਜਾਂ ਗੋਂਦ ਜਾਂ ਕਥਾਨਕ ਹੈ ਜਿਹੜਾ, ਉਹ ਦੋ ਪ੍ਰਕਾਰ ਦਾ ਹੁੰਦਾ। ਹਡਸਨ ਕਹਿੰਦਾ ਕਹਿੰਦਾ ਵੀ ਇੱਕ ਤਾਂ ਮੂਲ ਕਥਾ ਨਾਲ ਸੰਬੰਧਿਤ, ਇੱਕ ਉਹਦੇ ਨਾਲ ਕੋਈ ਸਹਾਇਕ ਕਥਾ ਚੱਲਦੀ ਹੋਵੇ, ਸਹਾਇਕ ਕਥਾ ਨਾਲ ਸੰਬੰਧਿਤ ਹੁੰਦਾ। ਨੋਟ ਲਾ ਕੇ ਇੱਕ ਗੱਲ ਲਿਖੀ ਹੈ, ਸਫਲ ਪਲਾਟ ਕਿਵੇਂ ਦਾ ਹੁੰਦਾ ਹੈ? ਨਾਵਲ ਦੀ ਗੋਂਦ, ਨਾਵਲ ਦੀ ਜਿਹੜੇ ਤੁਸੀਂ ਐ ਸਮਝ ਲਓ ਵੀ ਨੀਂਹ ਆ ਇਹ ਨਾਵਲ ਦੀ। ਆਪਾਂ ਮੰਨ ਲਓ ਕੋਈ ਘਰ ਪਾਉਣਾ, ਉਹਦੀ ਨੀਂਹ ਰੱਖਦੇ ਆ ਨਾ, ਬਸ ਤੁਸੀਂ ਐ ਸਮਝੋ ਵੀ ਇਹ ਨੀਂਹ ਹੈ ਪਲਾਟ ਜਾਂ ਗੋਂਦ। ਵੀ ਪਲਾਟ ਪਹਿਲਾਂ ਉਸਾਰਿਆ, ਪਹਿਲਾਂ ਉਸਾਰੀ ਦੀ ਆ, ਉਹਦੇ ਵਿੱਚ ਉਸ ਦਾ ਨਿਰਮਾਣ ਹੋਊਗਾ ਸਾਰੀ ਚੀਜ਼। ਸਫਲ ਪਲਾਟ ਵਿੱਚ ਸੁਭਾਵਿਕਤਾ ਹੋਣੀ ਚਾਹੀਦੀ ਹੈ, ਔਰ ਰੌਚਕਤਾ ਹੋਣੀ ਚਾਹੀਦੀ ਹੈ, ਮੌਲਿਕਤਾ ਹੋਣੀ ਚਾਹੀਦੀ ਹੈ। ਆਹ ਤਿੰਨ ਗੱਲਾਂ ਸਾਡੀ ਬੁੱਕ ਦੇ ਵਿੱਚ ਲਿਖੀਆਂ ਹੋਈਆਂ।
ਪੁੱਛਣਾ ਹੋਵੇ ਪ੍ਰਸ਼ਨ ਵੀ ਇੱਕ ਸਫਲ ਪਲਾਟ ਦੇ ਵਿੱਚ ਸਫਲ ਪਲਾਟ ਦਾ ਕਿਹੜਾ ਗੁਣ ਨਹੀਂ ਹੈ, ਪ੍ਰਸ਼ਨ ਮੰਨ ਲਓ ਬਣ ਜੇ, ਤਾਂ ਆਹ ਤਿੰਨ ਹੋਣਗੇ, ਇੱਕ ਇਹਦੇ ਮਿਲਦਾ ਜੁਲਦਾ ਕੁਝ ਹੋਰ ਹੋਊਗਾ, ਹਨਾ। ਸਾ ਸੁਭਾਵਿਕਤਾ, ਰੌਚਿਕਤਾ, ਮੌਲਿਕਤਾ ਹੋਣੀ ਚਾਹੀਦੀ ਹੈ। ਤਿੰਨ ਗੱਲਾਂ ਤੁਸੀਂ ਯਾਦ ਰੱਖਣੀਆਂ, ਸਮਝ ਗਏ ਨਾ ਪ੍ਰਸ਼ਨ ਕਿਵੇਂ ਬਣਦੇ ਆ। ਉਸ ਤੋਂ ਬਾਅਦ ਆਉਂਦਾ ਪਾਤਰ ਉਸਾਰੀ ਜਾਂ ਚਰਿੱਤਰ ਚਿੱਤਰਣ। ਜਿਹੜੇ ਪਾਤਰ ਹੁੰਦੇ ਆ ਉਹ ਘਟਨਾਵਾਂ ਨੂੰ ਸਿਰਜਦੇ ਆ, ਭੋਗਦੇ ਆ। ਪਾਤਰ ਜਦੋਂ ਆਪਸ ਦੇ ਵਿੱਚ ਵਾਦ ਵਿਵਾਦ ਗੱਲਬਾਤ ਕਰਦੇ ਆ, ਕੰਮਕਾਰ ਕਰਦੇ ਆ, ਤਾਂ ਕਹਾਣੀ ਅੱਗੇ ਵਧਦੀ ਹੈ। ਨਾਵਲ ਦੇ ਵਿੱਚ ਪਾਤਰ ਹੁੰਦੇ ਆ ਨਾ ਜਿਹੜੇ, ਉਹ ਨਾਵਲ ਦਾ ਸੰਬੰਧ ਮਨੁੱਖੀ ਜ਼ਿੰਦਗੀ ਨਾਲ ਹੋਣ ਕਰਕੇ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਮਿਲਦੇ ਜੁਲਦੇ ਪਾਤਰ ਹੁੰਦੇ ਆ। ਜਿਹੜੇ ਪਾਤਰ ਹੁੰਦੇ ਆ ਨਾ ਨਾਵਲ ਦੇ, ਉਹ ਰੋਜ਼ਾਨਾ ਜ਼ਿੰਦਗੀ ਦੇ ਨਾਲ ਮਿਲਦੇ ਜੁਲਦੇ ਹੀ ਹੋਣੇ ਚਾਹੀਦੇ ਆ। ਬਈ ਜੇ ਮੰਨ ਲਓ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਆਪਾਂ ਆਮ ਪਾਤਰ ਨਹੀਂ ਗੇ, ਮੰਨ ਲਓ ਉਹ ਆਪਣੇ ਸਮਾਜ ਦੇ ਵਿੱਚੋਂ ਲਏ ਨਹੀਂ ਗਏ, ਤਾਂ ਨਾਵਲ ਤਾਂ ਓਪਰਾ ਲੱਗੂਗਾ, ਫਿਰ ਨਾਵਲ ਪੜ੍ਹਨਾ ਹੀ ਨਹੀਂ ਕਿਸੇ ਨੇ। ਫਿਰ ਨਾਵਲ ਪੜ੍ਹਨ ਨੂੰ ਕਿਉਂ ਜੀ ਕਰਦਾ? ਐਵੇਂ ਲੱਗਦਾ ਵੀ ਨਾਵਲ ਦੇ ਜਿਹੜੇ ਪਾਤਰ ਆ ਨਾ, ਜਿਹੜੇ ਨਾਵਲ ਦੇ ਵਿੱਚ ਕੰਮ, ਜਿਹੜੇ ਬੰਦਿਆਂ ਦੇ ਨਾਮ ਆਏ ਆ ਸ਼ਖਸਾਂ ਦੇ, ਉਹ ਐਵੇਂ ਲੱਗਦਾ ਵੀ ਉਹ ਆਪਣੇ ਆਲੇ ਦੁਆਲੇ ਹੀ ਕਿਤੇ ਤੁਰੇ ਫਿਰਦੇ ਆ, ਆਪਣੇ ਵਿੱਚੋਂ ਹੀ ਆ ਕੋਈ, ਐਂ ਲੱਗਦਾ। ਉਹਨੂੰ ਕਿਹਾ ਜਾਂਦਾ ਰੋਜ਼ਾਨਾ ਜ਼ਿੰਦਗੀ ਵਿੱਚ ਮਿਲਦੇ ਜੁਲਦੇ ਪਾਤਰ। ਪਾਤਰਾਂ ਦਾ ਸੁਭਾਅ ਵਿਵਹਾਰਿਕ ਹੋਣਾ ਚਾਹੀਦਾ, ਕੁਦਰਤੀ ਕਿਸਮ ਦਾ ਹੋਣਾ ਚਾਹੀਦਾ, ਓਪੜ ਨਹੀਂ ਹੋਣਾ ਚਾਹੀਦਾ, ਅਜੀਬ ਸੁਭਾਅ ਨਹੀਂ ਹੋਣਾ ਚਾਹੀਦਾ। ਪਾਤਰਾਂ ਦੀਆਂ ਗੱਲਾਂ ਤੋਂ ਪਤਾ ਲੱਗਦਾ ਹੁੰਦਾ। ਤੁਸੀਂ ਕਹੋਗੇ ਸਰ ਪਾਤਰਾਂ ਦੇ ਸੁਭਾਅ ਦਾ ਕਿਵੇਂ ਪਤਾ ਲੱਗੂ? ਪਾਤਰਾਂ ਦੀਆਂ ਗੱਲਾਂ ਤੋਂ, ਉਹਨਾਂ ਉਹ ਕੰਮ ਕਰਨਗੇ ਜਿਹੜਾ, ਜਿਹੜੀ ਹਰਕਤ ਕਰਨਗੇ, ਉਹ ਜਿਹੜਾ ਵੀ ਕੋਈ ਉਹ ਡਾਇਲੋਗ ਬੋਲਣਗੇ ਨਾਵਲ ਦੇ ਵਿੱਚ, ਉਹ ਉਹਦੇ ਤੋਂ ਪਤਾ ਲੱਗੂਗਾ। ਆਧੁਨਿਕ ਨਾਵਲਕਾਰ ਜ਼ਿਆਦਾਤਰ ਬੌਧਿਕ ਕਿਸਮ ਦੇ ਪਾਤਰ ਸਿਰਜਦੇ ਆ। ਕਿਹੜੇ ਦੇ? ਸਮਾਜਿਕ ਕਿਸਮ ਦੇ ਕਿ ਰਾਜਨੀਤਿਕ ਕਿਸਮ ਦੇ ਕਿ ਕਿਹੜੀ ਦੇ? ਬੌਧਿਕ ਕਿਸਮ ਦੇ, ਮਤਲਬ ਬੁੱਧੀ ਨਾਲ ਸੰਬੰਧਿਤ। ਵਾਰਤਾਲਾਪ ਜਾਂ ਸੰਵਾਦ। ਵਾਰਤਾਲਾਪ ਨਾਵਲੀ ਘਟਨਾ ਨੂੰ ਸੁਭਾਵਿਕ ਰੂਪ ਵਿੱਚ ਆਪਸ ਵਿੱਚ ਜੋੜਦੇ, ਨਾਵਲੀ ਕਥਾ ਨੂੰ ਗਤੀ ਬਖਸ਼ਦਾ। ਨਾਵਲੀ ਕਥਾ ਨੂੰ ਅੱਗੇ ਕੌਣ ਤੋਰੂਗਾ? ਨਾਵਲ ਦੀ ਕਹਾਣੀ ਨੂੰ ਵਾਰਤਾਲਾਪ ਤੋਰੂਗਾ। ਗੱਲਬਾਤ ਹੀ ਨਾ ਕਰਨਗੇ ਨਾਵਲ ਆਪਸ ਦੇ ਵਿੱਚ ਪਾਤਰ, ਮੰਨ ਲਓ ਕੋਈ ਕੋਈ ਕਰਮ ਕਿਰਿਆ ਹੀ ਨਾ ਕਰਨਗੇ ਤਾਂ ਕੀ ਹੋਊਗਾ? ਘਟਨਾ ਕਹਾਣੀ ਅੱਗੇ ਨਹੀਂ ਵਧਣੀ ਫਿਰ। ਅਤੇ ਨਾਵਲੀ ਕਥਾ ਨੂੰ ਸੇਧ ਪ੍ਰਦਾਨ ਕਰਦੇ ਹਨ। ਵਾਰਤਾਲਾਪ ਕਿਵੇਂ ਦਾ ਹੋਣਾ ਚਾਹੀਦਾ? ਸੁਭਾਵਿਕ ਹੋਣਾ ਚਾਹੀਦਾ, ਸਹਿਜ ਸੁਭਾਵਿਕ ਜਿਵੇਂ ਆਪਾਂ ਕਰਦੇ ਹਾਂ। ਸਥਿਤੀ ਅਤੇ ਵਾਤਾਵਰਣ ਦੇ ਅਨੁਕੂਲ ਹੋਣਾ ਚਾਹੀਦਾ, ਬਨਾਵਟੀ ਜਾਂ ਅਰਥਹੀਣ ਨਹੀਂ ਹੋਣਾ ਚਾਹੀਦਾ। ਆ ਜਿਹੜਾ ਵਾਰਤਾਲਾਪ ਯਾਦ ਰੱਖਿਓ। ਉਸ ਤੋਂ ਬਾਅਦ ਆ ਗਿਆ ਵਾਤਾਵਰਣ ਜਾਂ ਦੇਸ਼ ਕਾਲ। ਪਾਤਰ ਅਤੇ ਕਹਾਣੀ ਨੂੰ ਸੁਭਾਵਿਕ ਰੂਪ ਪ੍ਰਦਾਨ ਕਰਦਾ ਦੇਸ਼ ਕਾਲ ਜਾਂ ਵਾਤਾਵਰਣ। ਆਸੇ-ਪਾਸੇ ਦਾ ਵਾਤਾਵਰਣ ਉਸੇ ਪ੍ਰਕਾਰ ਦਾ ਸਿਰਜਿਆ ਜਾਊਗਾ ਜਦੋਂ ਦੀ ਘਟਨਾ ਲਿਖੀ ਗਈ ਹੈ, ਉਸੇ ਹਿਸਾਬ ਨਾਲ ਉੱਥੇ ਉੱਥੇ ਜਾਣਾ ਪਊਗਾ। ਮਤਲਬ ਜੇ ਮੰਨ ਲਓ ਉੱਨੀ ਸੌ ਸੰਤਾਲੀ ਨੂੰ ਲੈ ਕੇ ਲਿਖਿਆ ਤਾਂ ਉੱਨੀ ਸੌ ਸੰਤਾਲੀ ਦਾ ਹੀ ਦਿਮਾਗ ਦੇ ਵਿੱਚ ਬਿਠਾਉਣਾ ਪਊਗਾ ਬੈਕਗਰਾਉਂਡ ਜਿਹੜਾ। ਦੇਸ਼ ਕਾਲ ਜਾਂ ਵਾਤਾਵਰਣ ਦਾ ਆਧਾਰ ਨਾਵਲੀ ਘਟਨਾ ਦਾ ਸਹੀ ਸਥਾਨ, ਸਮਾਂ, ਸਮਕਾਲੀ ਪਰਿਸਥਿਤੀਆਂ ਦਾ ਗਿਆਨ ਹੁੰਦਾ। ਸਮਕਾਲੀਨ ਹੋਊਗਾ ਤਾਂ ਮੰਨ ਲਓ ਉੱਨੀ ਸੌ ਸੰਤਾਲੀ ਦੇ ਫਸਾਦਾਂ ਨੂੰ ਲੈ ਕੇ, ਉੱਨੀ ਸੌ ਸੰਤਾਲੀ ਦੀ ਵੰਡ ਨੂੰ ਲੈ ਕੇ ਨਾਵਲ ਲਿਖਣਾ ਤੁਸੀਂ, ਤੇ ਲਿਖੋ ਤੁਸੀਂ ਗੱਲ ਦੋ ਹਜ਼ਾਰ ਅਠਾਰਾਂ ਵਾਲੀ ਵਿੱਚ, ਤਾਂ ਦੋ ਹਜ਼ਾਰ ਬਾਈ ਵਾਲੀ, ਅਠਾਰਾਂ, ਵੀਹ, ਇੱਕੀ, ਬਾਈ, ਤੇਈ, ਕਿਹੜੀ ਵੀ ਲਿਖੋ ਤੁਸੀਂ ਅੱਜ ਦੇ ਸਮੇਂ ਦੀ, ਸਮਕਾਲੀ ਨਹੀਂ ਹੋਊਗਾ। ਸਮਕਾਲੀ ਦਾ ਮਤਲਬ ਇਹ ਹੈ ਵੀ ਤੁਸੀਂ ਉੱਨੀ ਸੌ ਸੰਤਾਲੀ ਦੇ ਹਿਸਾਬ ਨਾਲ ਗੱਲ ਕਰੋ, ਉੱਥੇ ਹਿਸਾਬ ਨਾਲ ਉਸ ਸਮੇਂ ਕੀ ਸੀ, ਉੱਥੇ ਲੋਕਾਂ ਦਾ ਪਹਿਰਾਵਾ ਕੀ ਸੀ, ਲੋਕਾਂ ਦੇ ਮਤਲਬ ਕੀ ਹੈ ਵੀ ਲੋਕਾਂ ਨੇ ਇੱਕ ਦੂਜੇ ਦਾ ਕਤਲ ਕੀਤਾ, ਹਥਿਆਰ ਕੀ ਸੀ, ਕਿਹੜੀ ਵਰਤੋਂ ਕੀਤੀ, ਟ੍ਰੇਨਾਂ ਕਾਹਦੇ ਨਾਲ ਚੱਲਦੀਆਂ ਸੀ, ਹਨਾ। ਇਹ ਸਾਰੀ ਗੱਲ ਉਦੋਂ ਦੀ ਉਹਦੇ ਹਿਸਾਬ ਨਾਲ ਦੱਸਣੀ ਪਊਗੀ। ਇਹਨੂੰ ਕਿਹਾ ਜਾਂਦਾ ਵਾਤਾਵਰਨ ਜਾਂ ਦੇਸ਼ ਕਾਲ। ਇਤਿਹਾਸਕ ਨਾਵਲਾਂ ਦੇ ਵਿੱਚ ਇਸ ਨੂੰ ਕਹਾਣੀ ਦੀ ਆਤਮਾ ਮੰਨਿਆ ਜਾਂਦਾ ਹੈ, ਵਾਤਾਵਰਨ ਜਾਂ ਦੇਸ਼ ਕਾਲ ਨੂੰ। ਯਾਦ ਰੱਖਿਓ, ਕਿਹੜੇ ਨਾਵਲਾਂ 'ਚ? ਇਤਿਹਾਸਕ ਨਾਵਲਾਂ ਦੇ ਵਿੱਚ ਕਹਾਣੀ ਦੀ ਆਤਮਾ। ਉਦੇਸ਼ ਜਾਂ ਮੰਤਵ ਵੀ ਹੁੰਦਾ ਹੈ। ਉਦੇਸ਼ ਰਹਿਤ ਰਚਨਾ ਉਤਕ੍ਰਿਸ਼ਟ ਨਹੀਂ ਹੋ ਸਕਦੀ ਕਦੇ ਵੀ। ਹਰ ਰਚਨਾ ਦਾ ਕੋਈ ਨਾ ਕੋਈ ਉਦੇਸ਼ ਹੁੰਦਾ ਹੈ। ਕਲਾ ਜੀਵਨ ਲਈ ਦਾ ਸਿਧਾਂਤ ਹੁੰਦਾ ਹੈ। ਦੋ ਸਿਧਾਂਤ ਹੁੰਦੇ ਆ, ਇੱਕ ਹੁੰਦਾ ਕਲਾ ਕਲਾ ਲਈ, ਇੱਕ ਹੁੰਦਾ ਕਲਾ ਜੀਵਨ ਲਈ। ਜਦੋਂ ਕਲਾ ਨੂੰ ਜੀਵਨ ਵਾਸਤੇ ਵਰਤਿਆ ਜਾਵੇ, ਉਹਨੂੰ ਕਿਹਾ ਜਾਂਦਾ ਕਲਾ ਜੀਵਨ ਲਈ। ਨਾਵਲ ਰਚਨਾ ਵੀ ਇੱਕ ਕਲਾ ਹੈ ਤੇ ਕਲਾ ਉਹ ਨਾਵਲੀ ਰਚਨਾ ਦੇ ਵਿੱਚ ਕੋਈ ਨਾ ਕੋਈ ਉਦੇਸ਼ ਨਾਵਲਕਾਰ ਨੇ ਆਪਣੇ ਮਨ ਦੇ ਵਿੱਚ ਰੱਖਿਆ ਹੁੰਦਾ ਪਿੱਛੇ ਵੀ ਉਦੇਸ਼ ਕੀ ਹੈ ਨਾਵਲ ਲਿਖਣ ਦਾ, ਏਮ ਕੀ ਸੀਗਾ, ਉਦੇਸ਼ ਜਾਂ ਮੰਤਵ। ਰਚਨਾ ਲਿਖਣ ਵੇਲੇ ਲੇਖਕ ਦੇ ਸਾਹਮਣੇ ਕੋਈ ਨਾ ਕੋਈ ਮੰਤਵ ਜ਼ਰੂਰ ਹੁੰਦਾ ਤੇ ਉਹ ਉਦੇਸ਼ ਨੂੰ ਪ੍ਰਗਟ ਕਰਦਾ ਉਹ ਆਪਣੀ। ਸ਼ੈਲੀ ਹਰ ਸਾਹਿਤਕ ਦੀ ਆਪਣੀ ਨਿੱਜੀ ਹੁੰਦੀ ਹੈ। ਕੋਈ ਵੀ ਨਾਵਲਕਾਰ ਲਿਖਣ ਦਾ ਢੰਗ, ਡਾਇਰੀ ਸ਼ੈਲੀ ਕਿ ਕਿਹੜੀ ਕੋਈ ਵੀ ਸ਼ੈਲੀਆਂ ਬਹੁਤ ਪ੍ਰਕਾਰ ਦੀਆਂ ਹੈ ਨਾ, ਤਾਂ ਢੰਗ ਤਰੀਕੇ ਹੁੰਦੇ ਆ ਲਿਖਣ ਦੇ, ਹੈ ਨਾ। ਕਈ ਸਿੱਧੀ ਵਿਆਖਿਆ ਵਿਆਖਿਆ ਕੀਤੀ ਹੁੰਦੀ ਹੈ ਤੇ ਕਈ ਜਿਵੇਂ ਉਹ ਮਤਲਬ ਕੀ ਹੈ ਵੀ ਕਹਾਣੀ ਪਿੱਛੇ ਚੱਲਦੀ ਹੈ ਪਹਿਲਾਂ, ਫਿਰ ਅੱਗੇ ਆਉਂਦੀ ਹੈ, ਫਿਰ ਪਿੱਛੇ ਚੱਲ ਪੈਂਦੀ ਹੈ, ਇਹ ਵੀ ਹੁੰਦਾ ਹੈ ਨਾ। ਕਈਆਂ ਦੀ ਮਨੋਬਚਨੀ ਚ ਕਹਾਣੀ ਚੱਲਦੀ ਹੁੰਦੀ ਹੈ ਨਾ। ਸ਼ੈਲੀ ਹੈ ਲੇਖਕ ਦੀ, ਲਿਖਣ ਦਾ ਤਰੀਕਾ ਹੈ। ਮਨੋਬਚਨੀ ਭਾਵ ਕਈ ਆਪਣੇ ਆਪਣੇ ਅੰਦਰ ਨਹੀਂ ਆਪਾਂ ਕਈ ਵਾਰੀ ਵਿਚਾਰ ਕਰੀ ਜਾਂਦੇ ਹੁੰਦੇ, ਆਪਣੇ ਮਨ ਦੇ ਵਿੱਚ ਗੱਲਾਂ ਕਰੀ ਜਾਂਦੇ ਹੁੰਦੇ, ਉਹ ਬਸ ਉਹ ਉਹਨੂੰ ਡਾਇਲੋਗ ਦੇ ਰੂਪ ਵਿੱਚ ਲਿਖ ਦੇਣਾ ਨਾਵਲਕਾਰ ਨੇ, ਉਹਨੂੰ ਮਨੋਬਚਨੀ ਵਿਧੀ ਕਹਿੰਦੇ ਆ। ਵਿਧੀਆਂ ਸ਼ੈਲੀਆਂ ਅਲੱਗ-ਅਲੱਗ ਸ਼ੈਲੀ ਲਿਖਣ ਦਾ ਢੰਗ ਹੈ, ਦੂਜੇ ਸਾਹਿਤਕਾਰਾਂ ਨਾਲੋਂ ਵੱਖਰੀ ਹੁੰਦੀ ਹੈ। ਜਿਵੇਂ ਪੰਜਾਬੀ ਦੇ ਕੋਈ ਦੋ ਨਾਵਲਕਾਰ ਤੁਸੀਂ ਚੱਕ ਲਓ, ਜਿਵੇਂ ਨਾਨਕ ਸਿੰਘ ਤੇ ਗੁਰਦਿਆਲ ਸਿੰਘ, ਦੋਨਾਂ ਦੀ ਲਿਖਣ ਦੀ ਸ਼ੈਲੀ ਅੱਡ ਅੱਡ, ਢੰਗ ਤਰੀਕਾ ਅਲੱਗ-ਅਲੱਗ ਹੈ। ਨਾਵਲ ਕਈ ਸ਼ੈਲੀਆਂ ਵਿੱਚ ਲਿਖਿਆ ਜਾਂਦਾ, ਪੱਤਰ, ਕਥਾ, ਆਤਮ ਕਥਾ, ਡਾਇਰੀ, ਇਹ ਨਾਵਲ ਲਿਖਣ ਦੀਆਂ ਸ਼ੈਲੀਆਂ। ਯਾਦ ਰੱਖਿਓ ਤੁਸੀਂ ਸਾਰੀਆਂ ਗੱਲਾਂ, ਬਹੁਤ ਇੰਪੋਰਟੈਂਟ ਹੈ। ਨਾਵਲ ਦੇ ਵਿੱਚੋਂ ਪ੍ਰਸ਼ਨ ਆਉਣ ਦੀ ਪੂਰੀ ਪੂਰੀ ਸੰਭਾਵਨਾ ਹੈ। ਤੇ ਆ ਬਸ ਇੱਥੋਂ ਸ਼ੁਰੂ ਹੋ ਜਿਓ ਵੀ ਗਲਪ ਦੇ ਵਿੱਚ ਆਪਾਂ ਉਚਾਰਦੇ ਹਾਂ, ਇਹਨੂੰ ਵਿਚਾਰਦੇ ਹਾਂ। ਨਾਵਲ ਤੇ ਕਹਾਣੀ ਦੋਨੇ ਗਲਪ ਦੇ ਰੂਪ ਹੈ, ਠੀਕ ਹੈ। ਇੱਕ ਤੁਸੀਂ ਆਹ ਯਾਦ ਰੱਖਿਓ, ਇੱਕ ਇਹੋ ਜਿਹੀ ਰਚਨਾ ਜਿਹਦੇ ਵਿੱਚ ਜੀਵਨ ਦੀ ਕਹਾਣੀ ਨੂੰ ਸਮਕਾਲੀ ਸਮਾਜ ਦੇ ਸੰਦਰਭ ਵਿੱਚ ਨਵੀਨ ਢੰਗ ਨਾਲ ਪੇਸ਼ ਕਰਨਾ। ਨਾਵਲ ਸ਼ਬਦ ਹੈ ਜਿਹੜਾ ਇਤਾਲਵੀ ਇਟਾਲੀਅਨ ਸ਼ਬਦ ਹੈ ਨੋਵੇਲਾ, ਉਹਦੇ ਤੋਂ ਬਣਿਆ। ਨੋਵੇਲਾ ਦਾ ਅਰਥ ਧਿਆਨ ਦੇ ਵਿੱਚ ਰੱਖਣਾ ਤੁਸੀਂ। ਅੰਗਰੇਜ਼ੀ 'ਚ ਨਾਵਲ, ਪੰਜਾਬੀ 'ਚ ਵੀ ਨਾਵਲ, ਹਿੰਦੀ 'ਚ ਉਪਨਿਆਸ, ਇਹ ਤਾਂ ਤੁਸੀਂ ਯਾਦ ਰੱਖ ਲਓਗੇ।
ਉਸ ਤੋਂ ਬਾਅਦ ਆ ਪਰਿਭਾਸ਼ਾਵਾਂ ਯਾਦ ਰੱਖਿਓ, ਇਹਦੇ ਵਿੱਚੋਂ ਆ ਪਹਿਲੀਆਂ ਤਿੰਨ ਬਾਹਲੀਆਂ ਜ਼ਰੂਰੀ ਹੈ। ਉਸ ਤੋਂ ਬਾਅਦ ਆ ਪ੍ਰੋਫੈਸਰ ਗੁਰਦਿਆਲ ਸਿੰਘ ਤੇ ਡਾਕਟਰ ਜਸਵਿੰਦਰ ਸਿੰਘ ਵਾਲੀ ਆਹ ਗੱਲਾਂ ਵੀ ਬਹੁਤ ਜ਼ਰੂਰੀ ਹੈ, ਨੋਟ ਲਾ ਕੇ ਲਿਖੀਆਂ। ਨਾਵਲ ਦੇ ਤੱਤਾਂ ਦੇ ਵਿੱਚ ਜਿਵੇਂ ਪਲਾਟ ਜਾਂ ਗੋਂਦ ਹਡਸਨ ਨੇ ਦੋ ਹਿੱਸਿਆਂ ਦੇ ਵਿੱਚ ਵੰਡਿਆ, ਮੂਲ ਕਥਾ ਨਾਲ ਸੰਬੰਧਿਤ ਤੇ ਸਹਾਇਕ ਕਥਾ ਨਾਲ। ਪਾਤਰ ਉਸਾਰੀ ਜਾਂ ਚਰਿੱਤਰ ਚਿੱਤਰਨ ਹੋ ਗਿਆ, ਵਾਰਤਾਲਾਪ ਜਾਂ ਸੰਵਾਦ, ਵਾਤਾਵਰਣ ਜਾਂ ਦੇਸ਼ਕਾਲ, ਉਦੇਸ਼ ਜਾਂ ਮੰਤਵ ਤੇ ਸ਼ੈਲੀ। ਸਾਰੀਆਂ ਦਾ ਸਾਰੀਆਂ ਗੱਲਾਂ ਤੁਸੀਂ ਧਿਆਨ ਰੱਖਣੀਆਂ। ਇਹਦੇ ਵਿੱਚੋਂ ਜਿਵੇਂ ਕੋਈ ਇੰਪੋਰਟੈਂਟ ਗੱਲ ਆ ਗਈ ਹੈ ਨਾ, ਜਿਵੇਂ ਆਈ ਸੀ ਨਾ, ਹਾਂ, ਇਹਦੇ ਵਿੱਚ ਕਿੱਥੇ ਕੁ ਜੇ ਆਈ ਸੀਗੀ ਇੱਕ ਗੱਲ ਬੜੀ ਜ਼ਰੂਰੀ ਆਈ ਸੀਗੀ, ਜਿਵੇਂ ਆਪਣੇ, ਹਾਂ, ਆਹ ਦੇਖੋ, ਵਾਤਾਵਰਣ ਜਾਂ ਦੇਸ਼ ਕਾਲ ਦੇ ਵਿੱਚ ਜਿਵੇਂ ਹੈ ਨਾ, ਇਤਿਹਾਸਕ ਨਾਵਲਾਂ ਵਿੱਚ ਇਸ ਨੂੰ ਕਹਾਣੀ ਦੀ ਆਤਮਾ ਮੰਨਿਆ ਜਾਂਦਾ। ਕਿਹਨੂੰ? ਵਾਤਾਵਰਣ ਜਾਂ ਦੇਸ਼ ਕਾਲ ਨੂੰ। ਐਵੇਂ ਪ੍ਰਸ਼ਨ ਆ ਜੇ ਮੰਨ ਲਓ ਵੀ ਇਤਿਹਾਸਕ ਨਾਵਲਾਂ ਦੇ ਵਿੱਚ ਕਹਾਣੀ ਦੀ ਆਤਮਾ ਕਿਸ ਨੂੰ ਮੰਨਿਆ ਗਿਆ, ਤਾਂ ਉਹਨੇ ਫਿਰ ਆਹ ਤੱਤਾਂ ਦੇ ਵਿੱਚੋਂ ਆਹ ਵੀ ਦੇਊਗਾ, ਵਾਤਾਵਰਣ ਜਾਂ ਦੇਸ਼ ਕਾਲ। ਵਾਤਾਵਰਣ ਵੀ ਲਿਖ ਸਕਦਾ ਉਹ, ਦੇਸ਼ ਕਾਲ ਵੀ ਲਿਖ ਸਕਦਾ, ਮਰਜ਼ੀ ਹੈ ਐਗਜ਼ਾਮੀਨਰ ਦੀ, ਕੋਈ ਆਪਸ਼ਨ ਪਾਵੇ ਦੋਨਾਂ ਚੋਂ। ਫਿਰ ਉਸ ਤੋਂ ਬਾਅਦ ਜਿਵੇਂ ਇਹ ਵੀ ਕਹਿ ਸਕਦਾ ਵੀ ਕਿਹੜੇ ਨਾਵਲਾਂ ਦੇ ਵਿੱਚ ਵਾਤਾਵਰਣ ਨੂੰ ਕਹਾਣੀ ਦੀ ਆਤਮਾ ਮੰਨਿਆ ਗਿਆ, ਕਿਹੜੇ ਨਾਵਲਾਂ ਦੇ ਵਿੱਚ, ਇਤਿਹਾਸਕ ਨਾਵਲਾਂ ਦੇ ਵਿੱਚ, ਹਨਾ। ਪ੍ਰਸ਼ਨ ਪਲਟਾ ਕੇ ਜਿਵੇਂ ਮਰਜ਼ੀ ਪੁੱਛੇ, ਐਗਜ਼ਾਮੀਨਰ ਦੀ ਮਰਜ਼ੀ ਹੈ, ਪ੍ਰਸ਼ਨ ਤੁਸੀਂ ਧਿਆਨ ਦੇ ਵਿੱਚ ਰੱਖਣੇ। ਸੋ ਠੀਕ ਹੈ ਵਿਦਿਆਰਥੀਓ, ਨਾਵਲ ਵਾਲਾ ਜਿਹੜਾ ਸਾਹਿਤ ਰੂਪ ਹੈ ਆਪਣਾ ਖਤਮ ਹੁੰਦਾ ਹੈ। ਅਗਲੀ ਜਮਾਤ ਲੈ ਕੇ ਜਲਦੀ ਮਿਲਦਾ ਹੈ ਜੀ। ਸਤਿ ਸ਼੍ਰੀ ਅਕਾਲ।